ਕਿਹੜਾ ਪਿੰਡ ਆ ਬਾਈ ਤੇਰਾ?
ਮੇਰਾ ਪਿੰਡ ਧਰਮਪੁਰਾ ਯਾਰ ਵਾਲਾ।
ਧਰਮਪੁਰਾ?
ਹਾਂਜੀ।
ਕਿੰਨੇ ਦਿਨ ਹੋ ਗਏ ਆਏ ਨੂੰ?
ਅਸੀਂ ਜੀ ਪਰਸੋਂ ਆਏ ਜੀ।
ਪਰਸੋਂ ਦੇ ਆਏ ਹੋ?
ਹਾਂਜੀ।
ਕਿੰਨੇ ਜਾਨਵਰ ਲਏ ਹੋ?
ਜਾਨਵਰ ਅਸੀਂ ਤਾਂ ਜੀ ਛੇ।
ਛੇ। ਕੋਈ ਸੌਦਾ ਹੋਇਆ ਕਿੱਦੇ ਦਾ?
ਹਾਂਜੀ।
ਕਿੰਨੇ ਵਿਕੇ?
ਇੱਕ ਵੇਚੀ ਹੈ ਜੀ।
ਫਿਰ ਤਾਂ ਮੰਡੀ ਚੰਗੀ ਆ ਨਾ?
ਹਾਂ ਜੀ, ਹਾਂ, ਠੀਕ ਹੈ।
ਠੀਕ ਆ। ਆਹ ਬੱਚਾ?
ਇਹ ਜੀ ਦਲਸ਼ੇਰ ਕਾਕੀ ਦਾ ਜੀ।
ਦਲਸ਼ੇਰ ਕਾਕੀ ਦਾ?
ਹਾਂ ਜੀ, ਹਾਂ।
ਕਿੰਨੇ ਟਾਈਮ ਦਾ?
ਇਹ ਹੋ ਗਿਆ ਜੀ 2.5 ਸਾਲ ਦਾ।
2.5 ਸਾਲਾਂ ਦਾ?
ਹਾਂਜੀ, ਹਾਂਜੀ।
ਠੀਕ ਆ। ਕੀ ਮੁੱਲ ਕਰਦੇ ਦਾ?
ਇਹਦਾ 3.5 ਲੱਖ ਰੁਪਏ।
3.5 ਲੱਖ ਰੁਪਏ। ਹੋਰ ਕਿਹੜੇ ਜਾਨਵਰ ਆਪਣੇ?
ਇਧਰ।
ਆਹ ਘੋੜੀ?
ਹਾਂਜੀ।
ਕਿੰਨੀ ਉਮਰ ਦੀ ਹੈ?
ਇਹ ਅਵਲਕ ਘੋੜੀ ਹੈ ਜੀ, 7 ਸਾਲ ਉਮਰ ਹੈ ਜੀ।
ਅੱਖਾਂ ਦੀ ਸਹੀ ਆ?
ਹਾਂਜੀ।
ਠੀਕ ਹੈ। ਗੱਭਣ ਖਾਲੀ?
ਇਹ ਜੀ ਖਾਲੀ ਹੈ, ਬੋਲ ਰਹੀ ਹੈ, ਪੁਰਾਣੀ ਹੈ।
ਅੱਛਾ, ਕੱਦ ਕਿੰਨਾ ਹੋਊ ਇਹਦਾ?
ਕੱਦ ਇਹਦਾ 62 ਇੰਚ ਹੈ ਜੀ।
62 ਇੰਚ। ਕੀ ਮੁੱਲ ਕਰਦੇ ਦਾ?
ਮੁੱਲ ਇਹਦਾ 1.70 ਜੀ।
1.70?
ਹਾਂਜੀ।
ਠੀਕ ਹੈ ਜੀ, ਜਮਾਂ ਹੀ ਜਾਇਜ਼ ਜਿਹਾ ਭਾਅ ਮੰਗਿਆ ਬਾਈ ਨੇ ਘੋੜੀ ਦਾ। ਤੇ ਬਾਈ ਨੂੰ ਫੋਨ ਲਾ ਕੇ ਜ਼ਰੂਰ ਪੁੱਛ ਲਿਓ ਕੇਰਾਂ।
ਬੱਚੇ ਨੁਕਰੇ ਹੀ ਦਿੰਦੀ ਹੈ।
ਬੱਚੇ ਨੁਕਰੇ ਦਿੰਦੀ ਆ ਬਾਈ ਕਹਿੰਦਾ, ਬੱਚੇ ਵੀ ਨੁਕਰੇ ਦਿੰਦੀ ਆ। ਠੀਕ ਹੈ, ਖਰੀਦ ਵੇਚ ਦਾ ਕੰਮ ਕਰਦੇ ਹੋ?
ਹਾਂ ਜੀ, ਹਾਂ।
ਠੀਕ ਆ।
ਇੱਧਰ ਵੀ।
ਆਹ ਦਿਖਾ ਦੇ, ਹੋਰ ਕਿਹੜੀ ਰਹਿ ਗਈ?
ਇੱਕ ਆਹ ਘੋੜੀ ਹੈ ਜੀ, 60 ਇੰਚ ਹਾਈਟ ਹੈ।
60 ਇੰਚ। ਇਹ ਗੱਭਣ ਖਾਲੀ ਵੀ?
ਇਸ ਟਾਈਮ ਖਾਲੀ ਹੈ।
ਖਾਲੀ ਹੈ ਵੀ? ਫੀਡ ਚ ਆਈ ਵੀ ਆ, ਜਾ ਕੇ ਜਿਹੜੇ ਘੋੜੇ ਤੋਂ ਮਰਜ਼ੀ ਮਿਲਾ ਲਿਓ, ਉਹੋ ਜਿਹਾ ਹੀ ਬੱਚਾ ਦੇਊਗੀ ਬਾਈ ਕਹਿੰਦਾ।
ਹਾਂ, ਚਾਲਬਾਜ਼ ਹੈ ਜੀ।
ਅੱਛਾ, ਚਾਲਾਂ ਸਾਰੀਆਂ ਹੀ ਆ?
ਹਾਂ ਜੀ, ਹਾਂ।
ਬਾਈ ਹੋਰ ਕਹਿੰਦੇ ਚਾਲਾਂ ਸਾਰੀਆਂ, ਛੋਟੀ ਵੱਡੀ ਦੋਨੇ। ਤੇ ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 1.25 ਲੱਖ ਰੁਪਏ।
1.25 ਲੱਖ ਰੁਪਈਆ। ਮੁੱਲ ਵੀ ਜਾਇਜ਼ ਆ ਜਮਾਂ। ਡਰਦੀ ਵੀ ਨਹੀਂ, ਭਲਾਂ ਦੀ ਫੈਰ ਕਰੀਏ ਉੱਤੇ ਬੈਠਾ। ਲਾ ਬਾਈ ਕਹਿੰਦਾ ਭਲਾਂ ਦੀ ਫੈਰ ਕਰੀਏ। ਮਾੜਾ ਮੋਟਾ ਘੱਟ ਵੱਧ ਹੋ ਜੂ। ਠੀਕ ਆ।
ਇੱਕ ਆਹ ਜੀ।
ਲੈ ਵੀ।
ਇਹ ਚੰਬੀ ਹੈ ਜੀ, ਚੰਬੀ ਵਛੇਰੀ।
ਇਹ ਕਿੰਨੇ ਟਾਈਮ ਦੀ ਆ?
ਇਹ 2.5 ਸਾਲ ਦੀ ਹੈ ਜੀ।
ਇਹ 2.5 ਸਾਲ ਦੀ।
ਹਾਂਜੀ।
ਤੇ ਇਹਦਾ ਹਾਈਟ ਕਿੰਨੀ ਹੋਊਗੀ?
ਇਹਦੀ ਹੈਗੀ ਹੈ ਜੀ 59 ਇੰਚ ਹਾਈਟ।
59 ਇੰਚ। ਠੀਕ ਹੈ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 1 ਲੱਖ ਰੁਪਏ।
1 ਲੱਖ ਰੁਪਏ।
ਆਹ ਜੀ।
ਆਹ ਕਿੰਨੇ ਟਾਈਮ ਦਾ?
ਮਾਰਵਾੜੀ ਵਛੇਰਾ, ਮੱਥੇ ਪਟਾ ਹੈ, ਦੋ ਪੈਰ ਪਿਛਲੇ ਸਫੈਦ ਨੇ।
ਠੀਕ ਆ।
ਇਹ 1.25 ਸਾਲ ਦਾ ਬੱਚਾ ਜੀ, 60 ਇੰਚ ਹਾਈਟ।
ਕੱਦ ਚੰਗਾ, ਸੋਹਣਾ, ਕੰਨਾਂ ਕੁੰਨਾਂ ਦਾ, ਮੂੰਹ ਮਾਂ।
ਕੱਦ ਬਹੁਤ ਕਰੇਗਾ ਜੀ, 64 65 ਇੰਚ ਕੱਦ ਕਰੇਗਾ।
ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਹੀ 1.25 ਲੱਖ ਰੁਪਏ।
ਇਹਦਾ ਹੀ 1.25 ਲੱਖ ਰੁਪਈਆ। ਠੀਕ ਹੈ, ਮਾਣ ਤਾਨ ਤਾਂ ਕਰ ਲਓਗੇ?
ਕਰ ਦਾਂਗੇ ਉਹ ਮਾਣ ਤਾਨ ਤਾਂ ਜ਼ਰੂਰ ਕਰਾਂਗੇ ਜੀ, ਜੋ ਆਊਗਾ।
ਠੀਕ ਆ।
99777।
98777।
54337।
54337।
ਹਾਂਜੀ।
ਠੀਕ ਆ।
Thank you.
ਬਾਈ ਵਰਗਿਆਂ ਕੋਲ ਘੋੜੀਆਂ ਬਹੁਤ ਚੰਗੀਆਂ ਸੀਗੀਆਂ, ਜਾਇਜ਼ ਭਾਅ ਦੀਆਂ ਸਾਰੀਆਂ, ਛੋਟੀਆਂ ਵਛੇਰੀਆਂ, ਵੱਡੀਆਂ ਘੋੜੀਆਂ। ਤੇ ਬਾਈ ਵਰਗਿਆਂ ਦਾ ਸੇਲ ਪਰਚੇਜ਼ ਦਾ ਕੰਮ ਆ ਤੇ ਇਹਨਾਂ ਦੇ ਘਰੇ 10-15 ਘੋੜੀਆਂ ਹਰ ਵਕਤ ਰਹਿੰਦੀਆਂ। ਬਾਈ ਵਰਗੇ ਕਹਿੰਦੇ ਬਾਈ ਜਦੋਂ ਮਰਜ਼ੀ ਫੋਨ ਲਾ ਕੇ ਗੱਲ ਕਰ ਲਿਓ। ਤੇ ਜਾਇਜ਼ ਭਾਅ ਮੰਗਿਆ ਬਾਈ, ਜਾਇਜ਼ ਭਾਅ ਮੰਗਿਆ ਬਾਈ ਵਰਗਿਆਂ ਨੇ। ਤੇ ਬਾਈ ਵਰਗੇ ਕਹਿੰਦੇ ਅਸੀਂ ਖਰੀਦ ਵੀ ਲਵਾਂਗੇ, ਜੇ ਕਿਸੇ ਭਰਾ ਨੇ ਵੇਚਣੀ ਹੋਈ ਘੋੜੀ ਤਾਂ ਵੀ ਸਾਡੇ ਨਾਲ ਕੰਟੈਕਟ ਕਰ।